ਬਸ ਕਰੋ ਜੀ, ਕਾਹਤੋਂ ਮੱਥਾ ਮਾਰਦੇ ਇਹਦੇ ਮੂਰੇ? ਇਹ ਤਾਂ ਉਹ ਗੱਲ ਹੋ ਗਈ, ਮੱਝ ਮੂਰੇ ਅਖੇ ਜਿੰਨੀ ਮਰਜ਼ੀ ਬੀਨ ਵਜਾ ਲਓ, ਪਰ ਉਹਨੂੰ ਨਹੀਂ ਕੋਈ ਅਸਰ ਹੈਗਾ। ਆ ਗੱਲ ਸੁਣ ਭੈਣੇ, ਤੈਨੂੰ ਇਹਦੀ ਜ਼ਿੰਦਗੀ ਦਾ ਜ਼ਿਆਦਾ ਫਿਕਰ ਸੀ ਨਾ, ਹੁਣ ਸਵਾਰ ਦੇ ਇਹਦੀ ਜ਼ਿੰਦਗੀ, ਇਹਦੀ ਜ਼ਿੰਦਗੀ 'ਚ ਕੋਈ ਕਮੀ ਨਾ ਰਹਿ ਜੇ। ਆ ਸਾਡੇ ਰਿਸ਼ਤੇ 'ਚ ਤਾਂ ਤੇਰੀ ਦਰਾੜ ਆ ਗਈ ਆ ਗਈ, ਮੈਂ ਤੇ ਆਪਦੇ ਪੇਕੇ ਜਾਣ ਜੋਗੀ ਛੱਡੀ ਨਹੀਂ। ਹੁਣ ਕਿਤੇ ਇਹ ਨਾ ਹੋਵੇ ਵੀ ਇਹਦੀ ਘੋੜੀ ਸੁੰਨੀ ਰਹਿ ਜੇ, ਇਹਨੂੰ ਘੋੜੀ ਚੜਾ ਦੇ ਟਾਈਮ ਨਾਲ।
ਭਾਬੀ, ਤੂੰ ਭੈਣ ਨੂੰ ਕਿਉਂ ਬੋਲੀ ਜਾਨੀ ਐ? ਉਹਦਾ ਕੀ ਕਸੂਰ ਐ ਭਲਾ?
ਉਹ ਜਿਹੜੇ ਇਹਨੇ ਹਾਰ ਪਾਏ ਨੇ ਨਾ ਇਹਦੇ ਚਾਚੇ ਦੇ, ਉਹ ਵੀ ਪੁੱਛ ਲੈ। ਐ ਕਰਕੇ ਕਰਦੀ ਸੀ, ਕਹਿੰਦੀ ਆਪ ਹੀ ਜੱਜ ਆਪ ਹੀ ਵਕੀਲ। ਹੰ, ਸਾਲਾ।
ਉਹ ਬਾਈ, ਮੈਂ ਤਾਂ ਸੱਚੀ ਗੱਲ ਕਹੀ ਐ, ਮੈਂ ਕੋਈ ਝੂਠ ਬੋਲਿਆ? ਨਾਲੇ ਇੰਨਾ ਬੁਰਾ ਲੱਗਦਾ, ਇਹਨੂੰ ਧੱਕੇ ਮਾਰ ਕੇ ਘਰੋਂ ਕੱਢ ਦੋ।
ਉਹ ਇਹਨੂੰ ਨਹੀਂ ਕੱਢਦੇ, ਇਹਨੂੰ ਨਹੀਂ ਕੱਢਦੇ, ਹਾਂ, ਅਸੀਂ ਕਰ ਦਿੰਦੇ ਆ ਕੋਈ ਖੂਹ ਖਾਤਾ ਗੰਦਾ।
ਬੁਰੇ ਅਸੀਂ ਲੱਗਦੇ ਆਂ। ਹਾਂ।
ਉਹ ਬਾਈ, ਫਿਰ ਸਿੱਧਾ ਐ ਕਹਿ ਨਾ ਵੀ ਜ਼ਮੀਨ ਚਾਹੀਦੀ ਐ।
ਓਏ ਆਹੋ ਚਾਹੀਦੀ ਐ, ਜ਼ਮੀਨ ਹੀ ਚਾਹੀਦੀ ਐ। ਓਏ ਜਦੋਂ ਤੂੰ ਭਾਈਆਂ ਵਾਲੀ ਨਹੀਂ ਕੀਤੀ, ਤੂੰ ਸ਼ਰੀਕ ਬਣ ਗਿਆ, ਤਾਂ ਫਿਰ ਮੈਂ ਸ਼ਰੀਕ ਕਿਉਂ ਨਾ ਬਣਾ? ਹੰ।
ਆ ਦੇਖ ਲੈ ਬਾਪੂ।
ਬਾਪੂ ਕੀ ਦੇਖੂਗਾ? ਰਹਿ ਵੀ ਕੀ ਗਿਆ ਬਾਪੂ ਦੇ ਦੇਖਣ ਵਾਸਤੇ? ਤਾਂ ਇਹ ਕੁਛ ਛੱਡਿਆ ਹੀ ਨਹੀਂ ਹੈਗਾ। ਹੁਣ ਕਰ ਲਓ ਆਪਣੀਆਂ ਮਨ ਆਈਆਂ, ਹੁਣ ਕੋਈ ਚਾਹ ਰਹਿ ਨਾ ਜਾਵੇ। ਆ ਬੰਨੇ ਹੱਥ ਸਾਡੇ ਵੱਲੋਂ ਆਜ਼ਾਦੀ ਹੈ।